ਤੇ ਇੰਜਨ ਗੇਅਰ ਲਿਫਟ ਓਕੇ ਜਮਾ?
ਓਕੇ ਜੀ, ਹਾਂ, ਓਕੇ ਓਕੇ।
ਯਾਰ 855 ਕਿਸੇ ਪਾਸੇ ਮਾਰ ਹੀ ਨਹੀਂ ਖਾਂਦਾ ਮੈਨੂੰ ਤਾਂ ਕੀ ਕਹਿਣਾ, ਕੋਈ ਮਤਲਬ ਹਲਕਾ ਟਰੈਕਟਰ ਕੋਈ 100 ਚੋਂ ਇੱਕ ਅੱਧਾ ਆ ਜੇ।
ਇਹ ਚੰਗੀਆਂ ਚੀਜ਼ਾਂ ਨੇ ਬਾਈ ਯਾਰ, ਇਹ ਤਾਂ ਜ਼ਿਮੀਦਾਰ ਦੇ ਘਰੇ ਜਾ ਕੇ ਟੂੰ ਬਣਦੀ ਆ।
ਚੰਗੀਆਂ ਚੀਜ਼ਾਂ ਨੇ। ਨਾਲ ਹੀ ਖੜਾ ਸਵਰਾਜ 724।
ਇਹ ਇਹਨਾਂ ਦਾ ਬੱਚਾ ਹੈ।
ਵਧੀਆ ਗੱਲ ਬਾਕੀ ਆ। 20 20 ਮਾਡਲ।
ਜਿਹੜਾ ਲੈ ਗਿਆ ਇਹਨੂੰ, ਜਿਹੜਾ ਇਹਦੀ ਜਾਣਕਾਰੀ ਰੱਖਦਾ ਨਾ, ਉਹ ਬੰਦਾ ਇਸੇ ਨੂੰ ਲਊਗਾ ਟਰੈਕਟਰ। ਇਹ ਚ ਖਾਸੀਅਤ ਹੀ ਹੈ, ਖਰਚਾ ਬਹੁਤ ਘੱਟ ਇਹਦਾ।
ਹਾਂ, ਇਹ ਗੱਲ ਹੈ। ਹਾਂ, 3 ਲੱਖ। ਮੁੰਡੇ ਦੀ ਪਹਿਲਾਂ ਹੀ ਵੀਡੀਓ ਪਾਈ ਹੋਈ ਆ। ਬਾਈ ਕੀ ਹਾਲ ਨੇ?
ਠੀਕ ਹੈ ਜੀ।
ਕੀ ਸ਼ੁਭ ਨਾਮ ਕੀ ਆ?
ਮੇਰਾ ਨਰਿੰਦਰ ਸਿੰਘ ਹੈ ਜੀ।
ਨਰਿੰਦਰ। ਨਰਿੰਦਰ, ਟਾਇਰ ਤਾਂ ਬਿਲਕੁਲ ਨਵੇਂ ਨੇ ਹਨਾ?
ਹਾਂਜੀ ਹਾਂਜੀ।
ਤੇ ਕਮੀ ਪੇਸ਼ੀ ਗਿਣਾ ਦੇ ਇਹਦੀ ਕਿੱਥੇ ਜੇ ਆ?
ਕਮੀ ਪੇਸ਼ੀ ਤਾਂ ਕੋਈ ਨਹੀਂ ਜੀ।
ਕੋਈ ਨਹੀਂ।
ਜੀ।
ਡੈਕ ਡੁੱਕ ਨਾਲ ਹੀ ਦੇਣਾ?
ਨਾਲ ਹੀ ਦੇਣਾ ਸਾਰਾ ਕੁਝ।
ਅੱਛਾ, ਤੇ ਡੰਡਾ ਡਰਾਵਲ
ਹਾਂਜੀ, ਆ ਹੈਗਾ ਜੀ, ਫੱਟੀ ਹੈਗੀ ਆ।
ਨਾਲ ਦੇਣੀ ਆ ਫੱਟੀ ਫੁੱਟੀ। ਤੇ ਮਡਗਾਰਡ ਲੱਗਿਆ ਹੋਇਆ ਨਵੇਂ ਹਨਾ?
ਹਾਂਜੀ।
ਤੇ ਗੱਲਬਾਤ ਕਿੱਥੇ ਮੁਕਾਉਣੀ ਆ? ਤਿੰਨੇ ਤੀਏ ਤਿੰਨੇ ਜ਼ੀਰੋ ਲਾਈਆਂ ਹੋਈਆਂ ਨੇ ਵੈਸੇ। ਉਹ ਮੇਰੇ ਭਰਾ ਜਿਹੜੇ ਇਨਾਮ ਕੱਢਦੇ ਨੇ ਜਾਂ ਮਤਲਬ ਆ ਹੁਣ ਇਨਾਮੀ ਕੂਪਨ ਨਹੀਂ ਚੱਲਦੇ, 100 ਰੁਪਏ ਜਾਂ 500 ਚ ਕਹਿੰਦੇ ਨੇ ਵੀ ਫੋਰਡ 3600 ਦੇਣਾ, ਉਹਨਾਂ ਵਾਸਤੇ ਆ ਵੀਡੀਓ ਇਹ।
ਹਾਂਜੀ, ਇਹ।
ਤੇ 3600 ਫੋਰਡ ਖੜਾ 92 ਮਾਡਲ, PV number ਇੱਕ ਆ, ਬਠਿੰਡਾ ਨੰਬਰ ਆ, ਕਾਗਜ਼ ਪੱਤਰ ਤੁਹਾਡੇ ਕੋਲੇ ਆ।
ਹਾਂ, ਆ ਕੋਲੇ ਕਾਪੀ ਆ, ਬਠਿੰਡਾ ਨੰਬਰ 03 ਨੰਬਰ ਹੈ,
ਹਾਂ, ਲਓ ਵੀ ਭਰਾ ਮੇਰੇ, ਮੈਂ ਪਹਿਲਾਂ ਵੀ ਕਹਿਤਾ ਵੀ ਜਿਹੜੇ ਭਰਾ ਨੇ ਕੋਈ ਇਨਾਮ ਕੱਢਣਾ ਹੈ ਨਾ, ਇਨਾਮਾਂ ਵਾਲੇ ਟਰੈਕਟਰ ਜ਼ਿਆਦੇ ਮਤਲਬ ਖਿੱਚਦੇ ਹੁੰਦੇ ਨੇ, ਫੋਰਡ ਵੀ ਫੋਰਡ ਕੱਢਣਾ ਸੀ 100 ਚ 500 ਚ ਜਿੰਨੀ ਪਰਚੀ ਹੁੰਦੀ ਆ।
92 ਮਾਡਲ ਹੈ।
ਤੇ ਜਾਂ ਕਿਸੇ ਨੇ ਘਰੇ ਰੱਖਣਾ, ਮੋਡੀਫਾਈ ਕਰਾਉਣਾ, ਟਰੈਕਟਰ ਖੜਾ ਤਲਵੰਡੀ ਵਾਲੀ ਮੰਡੀ ਤੇ 23/8/23 ਵਾਲੀ ਤੇ। ਲਓ ਵੀ ਬਹੁਤੇ ਭਰਾਵਾਂ ਦੀ ਡਿਮਾਂਡ ਹੁੰਦੀ ਆ, ਆਪਾਂ ਕਹਿੰਦੇ ਘਰੇ ਰੱਖਣਾ ਨਾ ਪੁਰਾਣੀ ਚੀਜ਼। ਤੇ ਡੈਕ ਡੁੱਕ ਦਾ ਚੱਲਦਾ ਬਾਈ?
ਚੱਲਦਾ ਹੋਊਗਾ ਡੱਕ ਤਾਂ।
ਹਾਂ, ਮਾਲਕ ਇਸ ਟਾਈਮ ਹੈ ਨਹੀਂ, ਕਹਿੰਦੇ ਗਿਆ ਹੋਇਆ ਕੋਈ ਜ਼ਰੂਰੀ ਕੰਮ ਹੋ ਗਿਆ। ਤੇ ਟਾਇਰ ਟੂਰ ਹੈਗੇ ਜੀ, ਤੇ ਟਰਾਲੀ ਟਰੂਲੀ ਤੇ ਕੋਈ ਗੇੜੇ ਗੂੜੇ ਲਾਉਣ ਨੂੰ ਆਪਾਂ ਨੂੰ ਚਾਹੀਦਾ ਘਰੇ ਵਰਤੋਂ ਵਾਸਤੇ ਟਰੈਕਟਰ। ਤੇ ਮੋਬਾਈਲ ਨੰਬਰ ਸਕਰੀਨ ਤੇ ਆਪਣੇ ਕੋਲੇ ਆ ਗਿਆ ਮੁੰਡੇ ਦਾ।
ਇਹ ਟਰੈਕਟਰ ਦਾਦੇ ਪੜਦਾਦਿਆਂ ਦੇ ਇਹ ਟਰੈਕਟਰ ਦਾਦੇ ਪੜਦਾਦਿਆਂ ਦੇ ਹਾਣ ਦਾ ਇਹ।
ਕਿਵੇਂ? ਬਿਲਕੁਲ ਕੋਈ ਸ਼ੱਕ ਨਹੀਂ ਬਾਈ, 75 ਮਾਡਲ ਆ, ਦਾਦਿਆਂ ਪੜਦਾਦਿਆਂ ਦੇ ਹਾਣ ਦੀ ਆ।
ਹਾਂ, ਦਾਦਿਆਂ ਪੜਦਾਦਿਆਂ ਦੇ ਹਾਣ ਦਾ।
ਹਾਂ, ਟਾਇਰ ਟੂਰ ਚੰਗੇ ਆ ਬਾਈ ਹੈਗੇ ਆ ਘਰੇ ਡਾਂਗੇ ਲਾਉਣ।
ਕੰਮ ਵਾਲੇ ਐ ਜੇ ਕੇ ਸੋਨਾ ਵਾਲੇ ਟਾਇਰ ਆ, ਮਗਰਲੇ ਮੂਹਰਲੇ ਬਿਰਲਾ ਦੇ ਆ, ਕੰਮ ਵਾਲੇ ਟਾਇਰ ਆ।
ਲਓ ਵੀ
ਬਾਕੀ ਜਿੰਨੇ ਪਾਰਟਸ ਸਾਰੇ ਓਰੀਜਨਲ ਹੈਗੇ ਨੇ ਇਹਦੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰੋ? ਮਿੱਤਰੋ ਅੱਜ ਆਪਾਂ 23/8/2023 ਟਰੈਕਟਰ ਮੰਡੀ, ਬੁੱਧਵਾਰ ਦੀ ਟਰੈਕਟਰ ਮੰਡੀ ਤਲਵੰਡੀ ਸਾਬੋ ਕੇ ਖੜੇ ਆ। ਟਰੈਕਟਰ ਕਹਿ ਦਈਏ ਕਾਫੀ ਜ਼ਿਆਦਾ ਮੰਡੀ ਦੇ ਵਿੱਚ ਆਏ ਹੋਇਆ। ਜਿਵੇਂ ਕਿ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਮਾਲਕਾਂ ਦੇ ਨੰਬਰ ਲੈਂਦੇ ਆ ਨਾ, ਟਰੈਕਟਰ ਦਿਖਾਉਣੇ ਆ ਚੰਗੇ ਟਰੈਕਟਰ, ਅੱਜ ਵੀ ਉਸੇ ਤਰ੍ਹਾਂ ਤੁਹਾਨੂੰ ਚੰਗੇ ਚੰਗੇ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਮਾਲਕਾਂ ਦੇ ਨੰਬਰ ਸਮੇਤ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ ਜਿਹੋ ਜਿਹਾ ਤੁਹਾਨੂੰ ਟਰੈਕਟਰ ਪਸੰਦ ਆ। ਆਜੋ ਆਪਾਂ ਬਾਹਲੀ ਵੱਡੀ ਵੀਡੀਓ ਲੰਬੀ ਚੌੜੀ ਨਾ ਕਰੀਏ ਹਨਾ, ਟਰੈਕਟਰ ਨਾਲ ਜੁੜੀਏ, ਦਿਖਾਈਏ, ਵੱਧੋ ਵੱਧ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਜੋ ਇਸੇ ਜੌਂਡੀਅਰ ਤੋਂ ਜੁੜਦੇ ਹਾਂ ਜੀ 5210 ਤੋਂ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਹਾਂਜੀ।
ਹੋਰ ਵਧੀਆ? ਕਿੰਨੇ ਕੁ ਟਰੈਕਟਰ ਟਰੂਕਟਰ ਲੈ ਕੇ ਆਏ ਹੋ ਆਪਣੇ?
ਟਰੈਕਟਰ 8 10 ਹੈ ਜੀ,
ਲਓ ਵੀ ਮਿੱਤਰੋ, ਜੌਂਡੀਅਰ ਹੈਗਾ 2022 ਮਾਡਲ, 7,75,000 ਕੀਮਤ, PV 31 number.
Mansa number ਆ ਬਾਈ ਜੀ।
ਮਾਨਸਾ। ਕੀ ਗੱਲਬਾਤ ਆ ਵੀ?
ਨਵਾਂ ਟਰੈਕਟਰ ਆ ਬਾਈ ਜੀ।
ਬਿਲਕੁਲ ਚੱਲਿਆ ਚੁੱਲਿਆ ਕਿੰਨਾ ਕਾ?
ਹਾਂ ਬਿਲਕੁਲ ਜੈਨੂਅਨ ਹੈ ਜੀ। ਤੇ 300 ਤੋਂ 400 ਘੰਟੇ ਚੱਲਿਆ।
ਲੈ ਵੀ ਮੀਟਰ ਤੇ ਨਿਗਾਹ ਮਾਰਨੀ ਆ ਜਾ ਕਰਾਂ।
ਸਟਾਰਟ ਹੋ ਕੇ ਰੀਡਿੰਗ ਆ ਜੂ ਇਹਦੀ। ਹਾਂ ਹਾਂ, ਨਹੀਂ
ਮੈਂ ਨਿਊਟਰਲ ਦੇਖੀ।
451 ਘੰਟੇ ਚੱਲਿਆ ਜੀ।
ਹਾਂ, ਲਓ ਵੀ ਮਿੱਤਰੋ, ਕੀਮਤ ਦਿੱਤੀ ਹੋਈ ਆ 7,75,000 ਰੁਪਈਆ। ਤੇ ਦੇਣ ਲੈਣ ਕਿੱਥੇ ਜੇ ਮੁੱਕਦਾ ਇਹਦਾ ਬਾਈ?
ਮਾਨਤਾਨ ਹੋ ਜੂ ਬਾਈ।
ਮਾਨਤਾਨ ਹੋ ਜੂ।
ਹਾਂ।
ਲਓ ਵੀ ਮਿੱਤਰੋ, ਸਕਰੀਨ ਤੇ ਨੰਬਰ ਚੱਲਦਾ ਮੁੰਡੇ ਦਾ, ਕਨੈਕਟ ਕਰ ਲਿਓ। ਦੇਣ ਲੈਣ ਦਾ ਜਿਹੜਾ ਵਾਧਾ ਘਾਟਾ 855 ਨਾਲ ਜੁੜਦੇ ਆ ਜੀ ਵੀਰ ਮੇਰਿਓ।
2023 ਮਾਡਲ ਹੈ ਜੀ।
2023 ਮਾਡਲ, 7,75,000 ਹੀ ਮੁੱਲ ਇਸੇ ਦਾ, PB 31 number.
ਹਾਂ ਜੀ ਹਾਂ, 95 ਘੰਟੇ ਚੱਲੇ ਜੀ।
ਟਾਇਰ ਗੁੱਡੀਅਰ ਦੇ ਟਾਇਰ ਤਾਂ ਬਿਲਕੁਲ ਨਵੇਂ ਆ ਹਨਾ?
ਨਵਾਂ ਟਰੈਕਟਰ ਹੈ ਜੀ, 95 ਘੰਟੇ ਚੱਲੇ।
95 ਘੰਟੇ ਆ।
ਹਾਂ, 95 ਘੰਟੇ।
ਲਓ ਵੀ, ਟਰੈਕਟਰ ਬਹੁਤ ਘੱਟ ਚੱਲਿਆ ਬਾਈ, ਤੇ ਗੱਲਬਾਤ ਇਸੇ ਨੰਬਰ ਤੇ ਕਰ ਲਿਓ। ਤੇ ਦੇਤ ਲੈਤ ਕਿੱਥੇ ਜੇ ਮੁੱਕਦੀ ਇਹਦੀ ਬਾਈ?
ਦੇ ਦਾਂਗੇ 65,000 ਰੁਪਏ ਦਾ ਜੀ।
7,65,000 ਦਾ।
ਹਾਂ।
ਇੰਜਣ ਉਂਜਣ ਕਿਰਲੋਸਕਰ ਕਾ ਵਿਦਆਊਟ ਚ ਆ ਗਿਆ ਇਹ?
ਨਹੀਂ ਬਾਈ, ਇਹ ਵਿਦਆਊਟ ਕਿਰਲੋਸਕਰ ਆਉਂਦੇ ਹੁਣ ਜਿਹੜੇ ਨਵੇਂ ਆਉਂਦੇ ਆ। ਹਾਂ ਸਰ, ਹਾਂ, 3 ਸਪੀਡ ਹੈ ਜੀ, ਇਹ ਟੌਪ ਮਾਡਲ ਹੈ, ਫੁੱਲ ਟੌਪ।
3D speed ਹੁੰਦਾ ਇਹ? ਹਾਂ, ਠੀਕ ਹੈ।
ਹਾਂਜੀ,
ਲਓ ਵੀ, ਪਾਵਰ ਪੂਵਰ ਓਕੇ ਆ, ਟਰੈਕਟਰ ਗੁੱਡ will ਆ।
ਜਿਹੜਾ ਅੱਜ ਦੇ ਜ਼ਮਾਨੇ 'ਚ ਯੁੱਗ 'ਚ ਹੁਣ 23 ਮਾਡਲ 'ਚ ਟੌਪ ਆ ਰਿਹਾ, ਉਹ ਟੌਪ ਮਾਡਲ।
ਲਓ ਵੀ, ਨਾਲ ਹੀ ਖੜਾ ਵੀਰ ਮੇਰਿਓ 855 ਇੱਕ ਹੋਰ 855 ਕਈ ਕਈ ਨੇ ਬਾਈ ਲਵੇ। ਇਹ 7 ਲੱਖ 6,25,000 ਦੀ ਕੀਮਤ ਹੈ।
ਅੱਛੇ।
ਪੀਬੀ ਇਹਦਾ ਪੀਬੀ ਨੰਬਰ ਹੀ ਨਾ ਆਪਣਾ ਲਵੇ ਸਾਰੇ ਨਾ।
ਹਾਂ ਜੀ,
ਹਾਂ, 2020 ਮਾਡਲ। ਤੇ ਇਹਦੇ ਗੁੱਡੀਅਰ ਦੇ ਟਾਇਰ ਤਾਂ ਮੰਨ ਕੇ ਚੱਲੀਏ 80 ਕੁ ਪੈਸੇ ਮੰਨ ਲਈਏ ਨਾ।
70 ਮੰਨ ਲਾ, 80 ਮੰਨ ਲਾ, 65 70 ਪੈਸੇ ਟਾਇਰ ਹੋਣਗੇ।
ਹਾਂ, 70 80 ਪੈਸੇ ਹੈਗੇ। ਹਾਂ, ਚੰਗੀ ਬਾਈ ਫਿਲਮ ਫੁਲਮ ਜੀ ਲੱਗੀ ਹੋਈ ਆ ਮਗਰਾਟਾਂ ਦੇ ਬਾਈ, ਸਾਰਾ ਕੁਝ ਨਾਲ ਦੀ ਆ ਓਰੀਜਨਲ ਹੈ ਨਾ?
ਹਾਂ, ਜਿੰਨਾ ਟਰੈਕਟਰ ਜੈਨੂਅਨ ਹੈ ਜੀ, ਜੈਨੂਅਨ ਹੀ ਚੱਲਿਆ ਹੋਊਗਾ,
ਹਾਂ, ਜੈਨੂਨ। ਹਾਂ, ਤੇ ਕੋਈ ਕਮੀ ਪੇਸ਼ੀ ਕੋਈ?
ਕੋਈ ਕਮੀ ਪੇਸ਼ੀ ਨਹੀਂ। ਜਿਹੜਾ 20 ਮਾਡਲ ਦੇ ਵਿੱਚ ਟੌਪ ਆਉਂਦਾ ਸੀ, ਉਹ ਟੌਪ ਮਾਡਲ ਹੀ ਹੈ।
ਇਹਦੀ ਗੱਲਬਾਤ ਜੀ ਕਿੱਥੇ ਮੁੱਕਦੀ ਆ?
ਇਹਦੀ ਗੱਲਬਾਤ ਦੇ ਦਾਂਗੇ 7 ਲੱਖ ਆ 6 ਲੱਖ 10 ਹਜ਼ਾਰ ਰੁਪਏ ਦਾ।
6 ਲੱਖ, ਬਾਕੀ ਮੌਕੇ ਤੇ ਵੱਧ ਘੱਟ ਹੋ ਜਾਂਦੀ ਆ ਹਨਾ ਵੀ ਜਦੋਂ ਫੋਨ ਤੇ ਗੱਲਬਾਤ ਹੁੰਦੀ ਆ।
ਹਾਂ, ਮੌਕੇ ਤੇ ਹੋ ਜਾਂਦੀ ਹੈ। ਕੋਈ ਜ਼ਿਆਦਾ ਮਤਲਬ ਆਈ ਇਹ ਨਾ ਮੰਨ ਕੇ ਵੀ 50,000 ਰੁਪਏ ਦਾ ਫਰਕ ਹੋਊਗਾ, ਆਪਣਾ ਰੇਟ ਫਿਕਸ ਹੀ ਹੋਣਗੇ।
ਠੀਕ ਹੈ ਬਾਈ।
ਹਾਂ,
ਤੇ ਨਾਲ ਹੀ ਖੜਾ ਜੀ 7 ਮਾਡਲ, 3,35,000।
3,35,000। ਕਿਰਲੋਸਕਰ ਹੋਊ ਜੀ ਇਹ।
ਇਹ ਕਿਰਲੋਸਕਰ,
ਹਾਂਜੀ ਹਾਂ,
ਕਿਰਲੋਸਕਰ
ਕਿਰਲੋਸਕਰ ਹੈ ਜੀ, ਆ ਲਿਖਿਆ ਹੋਇਆ ਇੱਥੇ।
ਅਲੱਗ-ਅਲੱਗ ਥਾਵਾਂ ਤੇ ਲਿਖਿਆ ਹੁੰਦਾ ਹਨਾ।
ਹਾਂ, ਕਈਆਂ ਦੇ ਕਿੱਥੇ ਆਂਦਾ, ਇੱਥੇ ਲਿਖਿਆ ਹੋਇਆ ਬਾਈ ਜੀ।
ਹਾਂ, ਕਿਰਲੋਸਕਰ ਲਿਖਿਆ ਹੋਇਆ ਬਾਈ, ਸ਼ਾਇਦ ਕੈਮਰੇ 'ਚ ਨਾ ਆਵੇ।
ਹਾਂ, ਕਈਆਂ ਦੇ ਇੱਥੇ ਆ।
ਇੰਜਨ ਕਿਰਲੋਸਕਰ ਦਾ ਤੇ ਟਰੈਕਟਰ ਦੇ ਟਾਇਰ ਹੈਗੇ ਆ ਵੀਰ ਮੇਰੇ ਉਹ ਪੁੱਲ ਦੇ 14 ਦੇ ਟਾਇਰ ਆ ਜੀ, 70 ਕੇ ਪੈਸੇ ਮੰਨ ਲਈਏ ਇਹਨੂੰ, 70 ਕੇ ਪੈਸੇ ਟਾਇਰ ਹੈਗੇ ਆ।
ਪੋਲੋ ਦਾ ਟਾਇਰ ਆ। ਹਾਂਜੀ ਹਾਂਜੀ ਹਾਂ,
ਮਗਰਾਟ ਮੂਟ ਮੂਹਰੇ ਲੱਗਿਆ ਜੀ ਵੀਰ ਮੇਰੇ ਤੇ ਡੈਕ ਡੁੱਕ ਹੈ ਨਹੀਂ। ਡੈਕ ਜਿਹੜੇ ਤਿੰਨੇ ਚਾਰੇ ਪਹਿਲਾਂ ਟਰੈਕਟਰ ਦਿਖਾਇਆ ਕਿਸੇ ਤੇ ਵੀ ਨਹੀਂ ਹੈਗਾ। ਤੇ ਇਹਦੀ ਗੱਲਬਾਤ ਕਿੱਥੇ ਮੁੱਕਦੀ 7 ਮਾਡਲ ਦੀ ਬਾਈ?
ਦੇ ਦਾਂਗੇ ਬਾਈ ਇਹ ਵੀ 3 ਲੱਖ ਤੇ 10,000 ਰੁਪਏ ਦੀ ਇਹ ਦੇ ਦਾਂਗੇ।
3.10 ਦਾ ਹੀ, ਮੌਕੇ ਦੀ ਬਾਤ ਘੱਟ ਹੋਰ ਹੋ ਸਕਦੀ ਆ।
ਹਾਂ,
ਤੇ
ਜ਼ਿਆਦਾ ਗੁੰਜਾਇਸ਼ ਨਹੀਂ ਹੋਣੀ, ਬਸ ਹਾਂ ਨਾ ਜੈਸ ਨੂੰ ਹੀ ਇਹਦੀ।
ਤੇ ਆਹ ਮਾਡਲ ਕਿੰਨਾ ਬਾਈ? 855। 855। ਇਹਦੇ ਟਾਇਰਾਂ ਬਾਰੇ ਗੱਲਬਾਤ ਕਰ ਲਈਏ, ਇਹ ਵੀ ਜੇਕੇ ਦੇ ਨਾ
ਜੇਕੇ ਦੇ ਟਾਇਰ ਆ ਜੀ, ਨਵੇਂ ਟਾਇਰ ਨੇ, 14 ਮਾਡਲ ਆ, ਬਠਿੰਡਾ ਨੰਬਰ ਹੈ।
14 ਦੇ ਟਾਇਰ ਆ ਜੇਕੇ ਦੇ, ਤੇ ਮੂਰਲੇ ਟਾਇਰ ਵੀ ਵਧੀਆ ਪਿਆ।
ਹਾਂਜੀ ਹਾਂ, ਪੂਰੇ ਟਾਇਰ ਤਾਂ ਨਾਲ ਦੀ ਨੇ ਇਹਦੇ।
ਤੇ ਟਰੈਕਟਰ ਜੈਨੂਅਨ ਹੀ ਆ ਬਾਈ ਇਹ?
ਹਾਂ, ਜੈਨੂਅਨ ਜਿੰਨਾ ਹੈਗਾ ਜੀ, ਕੋਈ ਇਹਦੇ ਟੱਚਿੰਗ ਫਚਿੰਗ ਨਹੀਂ।
2014 ਮਾਡਲ ਆ ਜੀ, 4,85,000 ਰੁਪਏ ਕੀਮਤ ਆ ਭਰਾ ਮੇਰਿਓ। ਤੇ ਇੰਜਨ ਗੇਅਰ ਲਿਫਟ ਓਕੇ ਜਮਾ?
ਓਕੇ ਜੀ, ਹਾਂ, ਓਕੇ ਓਕੇ।
ਯਾਰ 855 ਕਿਸੇ ਪਾਸੇ ਮਾਰ ਹੀ ਨਹੀਂ ਖਾਂਦਾ ਮੈਨੂੰ ਤਾਂ ਕੀ ਕਹਿਣਾ, ਕੋਈ ਮਤਲਬ ਹਲਕਾ ਟਰੈਕਟਰ ਕੋਈ 100 ਚੋਂ ਇੱਕ ਅੱਧਾ ਆ ਜੇ।
ਇਹ ਚੰਗੀਆਂ ਚੀਜ਼ਾਂ ਨੇ ਬਾਈ ਯਾਰ, ਇਹ ਤਾਂ ਜ਼ਿਮੀਦਾਰ ਦੇ ਘਰੇ ਜਾ ਕੇ ਟੂੰ ਬਣਦੀ ਹੈ।
ਚੰਗੀਆਂ ਚੀਜ਼ਾਂ ਨੇ। ਨਾਲ ਹੀ ਖੜਾ ਸਵਰਾਜ 724।
ਇਹ ਇਹਨਾਂ ਦਾ ਬੱਚਾ ਹੈ।
ਵਧੀਆ ਗੱਲ ਬਾਕੀ ਆ। 20 20 ਮਾਡਲ।
ਜਿਹੜਾ ਲੈ ਗਿਆ ਇਹਨੂੰ, ਜਿਹੜਾ ਇਹਦੀ ਜਾਣਕਾਰੀ ਰੱਖਦਾ ਨਾ, ਉਹ ਬੰਦਾ ਇਸੇ ਨੂੰ ਲਊਗਾ ਟਰੈਕਟਰ। ਇਹ ਚ ਖਾਸੀਅਤ ਹੀ ਹੈ, ਖਰਚਾ ਬਹੁਤ ਘੱਟ ਇਹਦਾ।
ਹਾਂ, ਇਹ ਗੱਲ ਹੈ। ਹਾਂ, 3,70,000 PB number ਬਾਈ, 12 ਦੇ ਟਾਇਰਾਂ ਚ ਆ ਜੀ, BKT ਦੇ ਟਾਇਰ ਨੇ ਭਰਾ ਮੇਰਿਓ। ਟਰੈਕਟਰ ਜਮਾ ਓਕੇ ਬਾਈ, ਕਿਸੇ ਪਾਸੇ ਮਗਰਾੜ ਮੂਟ ਪੇਂਟ ਤਾਂ ਨਹੀਂ ਹੈ?
ਨਾ ਨਾ ਬਾਈ, ਜਿੰਨਾ ਜੈਨੂਅਨ ਹੈ ਜਿੰਨਾ ਹੈ।
ਜਮੀ ਬਾਈ ਐ ਲਿਸ਼ਕਦਾ ਪਿਆ ਸੀਸਾ ਟਰੈਕਟਰ ਜਮੀ।
ਹਾਂ ਹਾਂ, ਨਵਾਂ ਟਰੈਕਟਰ ਹੈ ਜਿੰਨਾ ਹੈ।
ਟਰੈਕਟਰ ਸਾਰੇ ਜੈਨੂਅਨ ਹੀ ਚੱਲੇ ਹੋਏ ਬਾਈ।
ਹਾਂ, ਜਿੰਨੇ ਚੱਲੇ ਜੈਨੂਅਨ ਚੱਲਿਆ ਬਾਈ, ਕੋਈ ਪਾਰਟਸ ਨਹੀਂ ਚੇਂਜ ਹੈਗਾ ਟਰੈਕਟਰ ਦਾ, ਕੋਈ ਐਕਸੀਡੈਂਟ ਨਹੀਂ ਹੈਗਾ।
ਠੀਕ ਹੈ ਬਈ। ਤੇ ਭਰਾ ਇਹਦੀ ਮਤਲਬ ਦੈਤ ਲੈਤ ਜਾਂ ਕਿੱਥੇ ਖਤਮ ਹੋ ਜੂ?
ਇਹ ਜੈਸ ਨੂੰ ਆ ਬਾਈ 3.5 ਲੱਖ ਰੁਪਏ।
3.5, 3 17 ਉਤਲਾ 20 ਉੱਡ ਜੂਗਾ।
ਹਾਂ, 49 ਵੀ ਨਹੀਂ ਹੁੰਦਾ ਤੇ 51 ਤਾਂ ਉਹ ਤਾਂ ਕੋਸ਼ਿਸ਼ ਅਗਲੇ ਦੀ ਕਰ ਵੀ ਸਕਦਾ।
ਹਾਂ, ਕਰ ਵੀ ਸਕਦਾ।
ਹਾਂ, 49 ਨਹੀਂ ਹੁੰਦਾ ਇਹ ਚੋਂ।
ਲਓ ਮੁੰਡੇ ਨਾਲ ਗੱਲਬਾਤ ਕਰ ਲਿਓ। ਟਰੈਕਟਰ ਬਹੁਤ ਖੜੇ ਨੇ ਮੰਡੀ ਦੇ ਵਿੱਚ, ਮਾਲਕ ਨਹੀਂ ਮਿਲ ਰਹੇ ਬਾਈ। ਮਾਲਕ ਕਿਉਂ ਗਰਮੀ ਵਾਲੀ ਔਰਾਂ ਪਰਾਂ ਬੈਠੇ ਹੁੰਦੇ ਨੇ। ਜਦੋਂ ਲਓ ਵੀ ਵੀਰ ਮੇਰਿਓ, ਬਲੈਤੀ ਘੋੜਾ 5210 ਜੌਂਡੀਅਰ ਹੈ।
ਗੇਅਰ ਪ੍ਰੋ ਆ ਬਾਈ ਜੀ, ਗੇਅਰ ਪ੍ਰੋ ਆ ਜੀ, 4 ਸਪੀਡ ਹੈ, ਟੌਪ ਮਾਡਲ।
ਅੱਛਾ, ਇਹ ਭਰਾ ਮੇਰੇ ਹੈਗਾ ਜੀ 2021 ਮਾਡਲ, 7,50,000 ਰੁਪਇਆ ਮੁੱਲ ਪਾਇਆ ਹੋਇਆ ਬਾਈਆਂ ਨੇ।
ਹਾਂ,
ਚੰਗੇ ਵੇਟ ਵੂਟ ਲੱਗੇ ਬਾਈ। ਵੇਟ ਕਿੰਨੇ ਕੋਲ ਇਹ?
ਇਹ 65-70 ਕਿਲੋ ਦਾ ਹੋਊਗਾ ਜੀ, ਜਿੰਨਾ ਨਾਲ ਓਰੀਜਨਲ ਆਉਂਦਾ ਉਹੀ weight ਇਹਦਾ। ਹਾਂਜੀ ਹਾਂ,
ਤੇ ਇੱਕ ਨੋਟ ਕਰ ਲਿਓ ਭਰਾ ਮੇਰੇ, ਜੌਂਡੀਅਰ ਦੇ ਕਿਸੇ ਲਵੇ ਵੇਟ ਅਗਲੇ ਜਾਂ ਮਤਲਬ ਰਿੰਬਾਂ ਵਾਲੇ ਵੇਟ ਪਏ ਹੋਣ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਬਹੁਤੇ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਵੇਟ ਚਾਹੀਦੇ ਨੇ। ਜੌਂਡੀਅਰ ਦੀ ਬਹੁਤ ਡਿਮਾਂਡ ਆ ਗਈ, ਕਿਉਂਕਿ ਅੱਗੇ ਟੋਚਨਾਂ ਦਾ ਕੰਮ ਆ ਗਿਆ ਵੀ ਹਨਾ, ਸਿਆਲ ਦੇ ਵਿੱਚ ਟੋਚਨ ਟਾਚਨ ਚੱਲਣੇ ਨੇਗੇ, ਇਹ ਘੋੜੇ ਚੱਲਣੇ ਟੋਚਨ। ਤੇ ਇਹਦੀ ਕੀ ਗੱਲਬਾਤ ਆ?
ਇਹ ਬਾਈ ਦੇ ਦਾਂਗੇ 7 ਲੱਖ ਤੇ 35,000 ਰੁਪਏ ਦਾ ਟਰੈਕਟਰ ਦੇ ਦਾਂਗੇ, ਜੈਨੂਅਨ ਆ ਜਿੰਨਾ ਟਰੈਕਟਰ ਹੈ, MRF ਦੇ ਟਾਇਰਾਂ ਨਾਲ ਦੇ, ਮਾਨਸਾ ਨੰਬਰ ਹੈ।
ਅੱਛਾ, ਇਹ ਚ ਐਡਜਸਟੇਬਲ ਨਹੀਂ ਆਉਂਦਾ ਹਨਾ?
ਇਹ ਜਿਹੜਾ ਨਾ ਐਡਜਸਟੇਬਲ ਨਹੀਂ ਆਉਂਦਾ, ਇਹਦੇ ਵਿੱਚ ਫਿਕਸ ਹਿੱਸਾ ਆਉਂਦਾ 52 10 ਦੇ ਵਿੱਚ, ਉਹ 53 10 ਦੇ ਵਿੱਚ ਆਉਂਦਾ ਐਡਜਸਟੇਬਲ।
ਹੂੰ ਹੂੰ ਹੂੰ
ਡਿਸਟ੍ਰੀਬਿਊਟਰ ਲੱਗਿਆ, ਗੇਅਰ ਪ੍ਰੋ ਹੈ, ਟੌਪ ਮਾਡਲ ਹੈ।
ਠੀਕ ਹੈ। ਤੇ MRF ਦੇ ਟਾਇਰ ਆ ਬਾਈ 16 ਦੇ, 16 ਦੇ ਟਾਇਰ ਪਿਆ ਮੰਨ ਕੇ ਚੱਲ 90 90 95 ਪੈਸੇ ਹੈਗੇ ਆ।
ਹਾਂ, 4 ਸਪੀਡ। ਹਾਂ, 95 ਪੈਸੇ, 90 95 ਪੈਸੇ। ਹਾਂਜੀ ਹਾਂਜੀ ਭਾਈ ਦਾ
ਹਾਂ, ਤੇ ਇਹਦੇ 2014 ਮਾਡਲ 3630 ਨਿਊ ਹਾਲੈਂਡ, 4,65,000 ਰੁਪਏ। ਕੀ ਗੱਲਬਾਤ ਹੈ ਇਹਦੀ PB 31 number ਦੀ?
ਇਹ PB 31 number ਆ, ਆਪਾਂ PB 31 number ਆ ਬਾਈ ਜੀ ਇਹ, ਠੀਕ ਹੈ।
ਜੀ ਬਾਈ,
ਆਪਾਂ 4.5 ਲੱਖ ਰੁਪਏ ਦੇ ਦਾਂਗੇ।
4.5 ਦਾ ਦੇਣਾ ਤੇ
ਹਾਂ, ਜੇ ਬਾਈ ਚੱਲ ਕੇ ਆਉਂਦਾ ਤੇਰੀ ਵੀਡੀਓ ਦੇਖ ਕੇ ਆਪਾਂ ਹੋਰ ਵੀ ਮਾਨਤਾਨ ਕਰ ਦਾਂਗੇ। ਹੋਰ ਦੱਸ।
ਲਓ ਵੀ, ਇਹਦੇ ਮੋਬਾਈਲ ਨੰਬਰ ਕਿਹੜਾ ਦਈਏ?
94634 18577।
18577।
ਹਾਂ
ਤੇ 16 9 28 ਦੇ ਟਾਇਰ ਆ ਜੀ। ਟਾਇਰ ਮੰਨ ਲਈਏ ਵੀ 50 ਕੁ ਪੈਸੇ ਮੰਨ ਲਈਏ, 50 ਕੁ ਪੈਸੇ ਹੈਗੇ ਆ ਜੀ।
ਹਾਂ, 50 ਕੁ ਪੈਸੇ ਟਾਇਰ ਹੈਗੇ ਨੇ। 3 ਸਪੀਡ ਹੈ ਬਾਈ ਜੀ।
ਅੱਛਾ, ਹਾਂ, ਲਓ ਵੀ ਟਰੈਕਟਰ ਓਰੀਜਨਲ ਆ ਸਾਰਾ।
ਹਾਂ, 37 30 ਹਾਲੈਂਡ ਸੁਪਰ। ਹਾਂਜੀ ਹਾਂ, ਮਾੜੀ ਮੋਟੀ ਤਾਂ ਲੰਕ ਚੰਕ ਦੀ ਤਾਂ ਹੁੰਦੀ ਆ, ਕੋਈ ਆਮ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਠੀਕ ਆ, ਲਓ ਵੀ ਗੱਲਬਾਤ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ।
ਹਾਂ
ਤੇ ਆ ਵੀ ਆਪਣੀ ਆ।
ਹਾਂਜੀ ਹਾਂ,
ਹਾਂ, ਇਹਦੇ ਬਾਰੇ ਦੱਸੋ ਬਾਈ ਕੀ ਗੱਲਬਾਤ ਆ।
1999 ਮਾਡਲ, 1,75,000 ਰੁਪਏ ਕੀਮਤ ਆ ਜੀ। ਤੇ ਮੂਹਰਲੇ ਚੰਗੇ ਮਰਾਟ ਮੂਟ ਲੱਗਿਆ ਬਾਈ, ਪਿਛਲੇ ਟਾਇਰ ਹੈਗੇ 14 ਦੇ।
ਹਾਂਜੀ ਹਾਂ। ਚੰਗਾ ਟਰੈਕਟਰ ਹੈ ਜੀ, ਸਾਰਾ ਇੰਜਨ ਗੇਅਰ ਦਾ ਤਸੱਲੀ ਬਖਸ਼ ਕੰਮ ਹੋਇਆ ਇਹਦਾ।
ਅੱਛਾ,
ਹਾਂ, ਆਪਾਂ ਮਿਸਤਰੀ ਦਾ ਨੰਬਰ ਦੇ ਸਕਦਾ ਜਿਹੜੇ ਮਿਸਤਰੀ ਤੋਂ ਕੰਮ ਹੋਇਆ।
60 ਦਾ ਫਾਰਮ ਟਰੈਕ ਆ ਵੀਰ ਮੇਰੇ, ਇਹਦੀ ਗੱਲ ਕਰ ਰਹੇ ਆ।
ਹਾਂਜੀ ਹਾਂ,
ਤੇ ਟਰੈਕਟਰ ਇੰਜਨ ਗੇਅਰ ਦਾ ਓਕੇ ਜਮਾ, ਕਾਗਜ਼ ਪੱਤਰਾਂ ਦਾ
ਜਮਾ ਓਕੇ ਬਾਈ। ਹਾਂ, ਮੈਂ ਕਾਗਜ਼ ਪੱਤਰੇ ਤਾਂ ਆਪਣੇ ਸਾਰੇ ਟਰੈਕਟਰ ਹੀ ਓਕੇ ਹੁੰਦੇ।
ਬਸ ਵੇ ਠੀਕ।
ਹਾਂ, ਇੰਜਨ ਗੇਅਰ ਦਾ ਉਹਦਾ ਬਾਹ ਕੇ ਲੈ ਜਾਣ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ।
ਲਓ ਸਕਰੀਨ ਤੇ ਮੁੰਡੇ ਦਾ ਨੰਬਰ ਚੱਲੀ ਜਾਂਦਾ, ਗੱਲਬਾਤ ਕਰ ਲਿਓ ਜੀ।
ਹਾਂਜੀ ਮਿੱਤਰ।
ਮਿੱਤਰੋ ਆਪਾਂ ਜੁੜ ਗਏ 855 ਜੀ, 13 ਮਾਡਲ ਜੀ, HR number ਜੀ, 4,45,000।
ਹਾਂਜੀ, 13 ਮਾਡਲ।
ਬਾਈ ਸਤਿ ਸ਼੍ਰੀ ਅਕਾਲ, ਸ਼ੁਭ ਨਾਮ ਕੀ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਨਿਰਮਲ ਸਿੰਘ ਜੀ।
ਨਿਰਮਲ, ਕਿਹੜੇ ਪਿੰਡ ਆ?
ਸੂਰਤੀ ਬਾਈ ਜੀ।
ਸੂਰਤੀ ਆ। ਟਰੈਕਟਰ ਓਰੀਜਨਲ ਆ ਬਾਈ?
ਹਾਂ ਬਾਈ, ਸਾਰਾ ਰੀਜਨਲ ਹੈ। ਮੂਹਰਲੇ ਟਾਇਰ ਨਾਲ ਦੇ ਹੈ, ਮਗਰਲੇ ਟਾਇਰ ਦੁਬਾਰੇ ਹੈ।
ਹਾਂ ਹੂੰ। ਅੱਛਾ ਮਿੱਤਰੋ ਡੈਕ ਦੇਖ ਲਓ, 9 ਵਾਰ 9 ਆ, ਡੈਕ ਚੱਲਦਾ ਬਾਈ ਹੈ, ਨਾਲ ਹੀ ਦੇਣਾ।
ਹਾਂ ਬਾਈ, ਓਕੇ ਆ, ਓਕੇ ਆ। ਹਾਂ, ਨਾਲ ਹੀ ਦੇਣਾ।
ਲਓ ਵੀ ਮਿੱਤਰੋ ਡੀਕਦਾ ਤੁਹਾਨੂੰ, ਟਰੈਕਟਰ ਜਮਾ ਓਕੇ ਖੜਾ ਬਾਈ, ਪੇਂਟ ਪੂੰਟ ਤਾਂ ਨਹੀਂ ਹੈਗਾ ਤੇ ਮਾਰ ਤਾਂ ਨਹੀਂ ਖਾਂਦਾ ਜਾ ਕੇ ਜੇ ਕਿਤੇ?
ਨਾ ਬਾਈ, ਕਿਤੋਂ ਪੇਂਟ ਨਹੀਂ ਹੈਗਾ, ਸਾਰਾ ਰੀਜਨਲ ਆ। ਨਾ ਨਾ, ਜਮਾ 1 ਰੁਪਈਏ ਦਾ ਨੁਕਸ ਵੀ ਨਹੀਂ ਆਪਣੇ ਕੋਲੇ ਲੈਣ ਦੇਣਾ।
ਅਪੋਲੋ ਦੇ ਟਾਇਰ ਵੀਰ ਮੇਰੇ 90 95 ਪੈਸੇ ਹੈਗੇ ਆ।
ਹੈਗੇ ਹੈਗੇ ਜੀ, ਹੈਗੇ
ਹਾਂ, ਤੇ ਦੈਤ ਲੈਤ ਕੀ ਗੱਲਬਾਤ ਆ?
ਬਾਈ ਜੀ। ਪੂਰਾ ਵਧੀਆ, ਜਿੰਨਾ ਆਪਾਂ ਚਲਾਇਆਗਾ ਆਪਾਂ ਕੋਲ ਇੱਕ ਨੰਬਰ ਚੱਲਿਆਗਾ।
ਹੂੰ
ਵਧੀਆ ਤੂੜੀ ਮਸ਼ੀਨ ਚਲਾਇਆ, ਕੱਦੂ ਕਰਿਆ ਵੀ ਜਿੰਨਾ ਆਪਣੇ ਚੱਲਿਆ।
ਹੂੰ
ਆਪਾਂ ਪੰਜ ਵਜੇ ਇਕੱਲੀ ਸਰਵਿਸਾਂ ਕਰੀਆਂ ਤੇ ਦੋ ਲੈ ਕੇ, ਬਾਕੀ ਕੰਮ ਆਪਣਾ ਵਪਾਰ ਦਾ ਹੀ ਆ।
ਹੂੰ ਠੀਕ ਹੈ ਬਾਈ। ਹਾਂ, ਵਪਾਰ ਦਾ ਕੰਮ ਓਕੇ ਬਾਈ, ਲਾਂਭਾ ਨਾ ਆਵੇ, ਗੱਲ ਇੰਨੀ ਆ।
ਹਾਂ, ਵਪਾਰ ਦਾ। ਨਾ ਲਾਂਬੇ ਲੂੰਬੇ ਵਾਲੀ ਕੋਈ ਚੱਕਰ ਨਹੀਂ, ਜਮਾ ਫੁੱਲ ਓਕੇ ਕਾਗਜ਼ ਆ, ਬਸ ਇੱਕ ਨੰਬਰ ਕਾਗਜ਼।
ਕਾਗਜ਼ਾਂ ਪੱਤਰਾਂ ਦੀ ਤੁਹਾਡੀ ਜ਼ਿੰਮੇਵਾਰੀ। ਤੇ ਮੋਬਾਈਲ ਨੰਬਰ ਬੋਲ ਸੀ।
084 69157।
084 69157।
ਹਾਂਜੀ।
ਆ ਜੋ ਟਰੈਕਟਰ ਵਧੀਆ, ਇੱਕ ਹੋਰ ਨਾਲ ਜੁੜਦੇ ਆ ਜੀ। ਮੁੰਡੇ ਸੂਰਤੀ ਵਾਲੇ ਕੋਲੇ ਟਰਾਲੀ ਖੜੀ ਹੈ ਜੀ ਬਾਈ, ਕਿੰਨਾ ਕੁ ਮਾਡਲ ਪੁਰਾਣੀ, ਕੀ ਕੁਛ ਹੈ ਗੱਲ?
2019 ਮੰਨ ਲਾ ਜੀ, ਨਵੀਂ ਬਣਵਾਈ ਸੀ ਇਹ।
ਹੂੰ
1,65,000 ਰੁਪਏ ਡਿਮਾਂਡ ਹੈ। ਟਾਇਰ ਵੇਦਾ ਹੈਗਾ, ਟਾਇਰ ਓਕੇ, ਜਾਲੀ ਕੰਪਲੀਟ ਹੈ ਵੀ ਟਰਾਲੀ ਦੀ ਫੁੱਲ ਜ਼ਿੰਮੇਵਾਰੀ ਆ।
ਹੂੰ ਟਾਇਰ ਤੇ ਆਪਣਾ ਪੰਪ ਪੰਪ ਦਿਖਾ ਦੇ। ਤੇ ਪੰਪ ਓਕੇ ਬਾਈ?
ਹਾਂ, ਪੰਪ ਓਕੇ ਆ। 19 ਕੁਇੰਟਲ ਟਰਾਲੀ ਦਾ ਵੇਟ ਆ। ਜਾਲੀ ਘਰੇ ਪਈ ਇਹਦੀ ਤਾਂ।
ਅੱਛਾ, ਟੋਪੀ, ਹਾਂ ਟੋਪੀ ਟਾਪੀ ਦਿਖਾ ਦੇ ਵੀ।
ਹਾਂ, ਉਹ ਘਰੇ ਪਈ ਆ, ਟੋਪੀ ਤੇ ਡਾਲਾ ਸਾਰਾ ਕੰਪਲੀਟ ਹੈ।
ਤੇ ਪਿੱਛੋਂ ਫਰਸ਼ ਫੁਰਸ਼ ਚੰਗਾ ਬਾਈ?
ਹਾਂ, ਆਜੋ ਜੀ, ਬਿਠਾ ਲੈਂਦੇ।
ਬਾਈ ਕਹਿੰਦਾ ਚੰਗਾ, ਟਰਾਲੀ ਚੰਗੀ ਖੜੀ ਆ। ਮੋਬਾਈਲ ਨੰਬਰ ਸਕਰੀਨ ਤੇ ਚੱਲਦਾ ਵੀ, ਮੁੰਡੇ ਨਾਲ ਕਰ ਲਿਓ ਕੰਟੈਕਟ। ਪੰਪ ਪੰਪ ਦੀ ਫੁੱਲ ਜ਼ਿੰਮੇਵਾਰੀ ਦਿੰਦਾ।
ਹਾਂ, ਫੁੱਲ ਜ਼ਿੰਮੇਵਾਰੀ ਹੈ ਬਾਈ।
ਠੀਕ ਆ ਬਾਈ।
ਟਾਇਰਾਂ ਟੂਰਾਂ ਦੇ ਓਕੇ ਆ, ਕਿਸੇ ਕੋਈ ਕਮੀ ਨਹੀਂ ਜੀ।
ਤੇ ਦੇਣ ਲੈਣ ਕੀ ਇਹਦਾ ਬਾਈ?
ਲੈਣ ਦੇਣੀ ਜੀ 1.5 ਲੱਖ ਦੀ ਦੇਣੀ ਹੈ।
1.5 ਲੱਖ ਦੀ ਦੇਣੀ ਆ।
ਹਾਂ ਹਾਂ ਹਾਂ, ਮੌਕੇ ਤੇ ਬਾਅਦ ਘੱਟ ਹੋ ਗਈ।
ਹਾਂ, ਮੌਕੇ ਦੀ ਬਾਅਦ ਘੱਟ ਹੋ ਜੂ। ਲਓ ਵੀ ਆ ਗਿਆ 2012 ਮਾਡਲ, 4,47,000 ਰੁਪਏ ਰੇਟ ਆ। ਗੱਲਬਾਤ ਮਾਲਕ ਨਾਲ ਕਰਦੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਕੀ ਗੱਲਬਾਤ ਆ ਟਰੈਕਟਰ ਜੀ?
ਸਤਿ ਸ੍ਰੀ ਅਕਾਲ ਵੀਰੇ। ਟਰੈਕਟਰ ਦੇ ਹਾਂ, ਹਿਸਾਰ ਨੰਬਰ, ਪਹਿਲੀ ਪਾਰਟੀ ਦਾ।
ਜੀ ਨਾ, ਹਾਂ ਹਿਸਾਰ ਨੰਬਰ। ਅੱਛਾ, ਪਹਿਲੀ ਪਾਰਟੀ ਜੀ। ਤੇ ਕਲਾਉਸ ਕਰਦੇ ਇੰਜਨ ਚ ਜੀ ਹੈ?
ਹਾਂਜੀ, ਦੂਜੇ ਚਾਹੀਏ ਮੈਨੂੰ ਲੱਗਦਾ, ਦੂਜੇ ਚ।
ਹੈ ਨਹੀਂ ਕਲਾਉਸ ਕਰਦਾ ਮਾਰਕਾ ਹੈ ਨਹੀਂ, ਵੈਸੇ ਤਾਂ ਮੈਂ ਦੇਖਿਆ ਦਿਖਿਆ ਨਹੀਂ ਮੈਨੂੰ ਕਿਤੇ।
ਹੂੰ। ਹਾਂ,
ਤੇ ਟਰੈਕਟਰ ਓਰੀਜਨਲ ਆ ਸਾਰਾ?
ਹਾਂਜੀ ਹਾਂਜੀ।
ਹੂੰ। ਤੇ ਡੈਕ ਸ਼ੈਕ ਤਾਂ ਹੈ ਨਹੀਂ ਕਹੇ ਘਰੇ ਘਰੇ ਪਿਆ ਕਿਸੇ ਲੋਟ?
ਨਾ ਨਾ ਜੀ, ਐਵੇਂ ਜੁਕਰੀ ਹੈ।
ਹੂੰ। ਟਾਇਰ ਤਾਂ ਬਿਲਕੁਲ ਨਵੇਂ ਆ ਜੀ।
ਹਾਂਜੀ ਹਾਂਜੀ, ਸੋਨਾ ਦੇ।
ਕਿ ਜੇਕੇ ਦੇ ਆ? ਹਾਂ, ਜੇਕੇ ਦੇ 14 ਦੇ ਟਾਇਰ ਆ ਜੀ। ਦੇਣ ਲੈਣ ਕਿੱਥੇ ਕਰਨਾ ਜੀ ਇਹਦਾ?
ਇਹ ਦੇਣਾ ਹੈ ਜੀ 30,000 ਦਾ।
4,30,000 ਰੁਪਏ ਦਾ ਦੇਣਾ, ਦੇਣ ਲੈਣ ਕਰਨਾ।
ਹਾਂਜੀ ਜੀ ਹਾਂਜੀ।
ਬਾਕੀ ਮੋਬਾਈਲ ਨੰਬਰ ਦੇ ਦਿਓ ਤੁਹਾਡਾ।
99964
99964
79675।
79675 ਜੀ।
ਹਾਂਜੀ, ਰੋੜੀ।
ਕਿਹੜਾ ਪਿੰਡ ਹੈ ਜੀ? ਰੋੜੀ। ਇਹਨਾਂ ਨਾਲ ਕੰਟੈਕਟ ਕਰ।
ਹਾਂ, ਚਾਬੀ ਨਹੀਂ ਲੱਗੀ ਵਾਲੇ ਤਾਂ ਲਾ ਲਿਫਟ ਤੋਂ, ਕਿਤੇ ਵੀ ਨਹੀਂ ਚਾਬੀ ਲੱਗੀ।
ਅੱਛਾ ਲਓ ਵੀ ਜਿਹੜੀ ਮਤਲਬ ਡਿਮਾਂਡ ਦੇ ਹਿਸਾਬ ਨਾਲ, 855 ਡਿਮਾਂਡ ਦੇ ਹਿਸਾਬ ਨਾਲ ਟਰੈਕਟਰ ਵੱਧੋ ਵੱਧ ਚੰਗੇ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਹ ਆਈਸੀ ਵੀ ਆਪਣਾ ਹੀ?
ਹਾਂਜੀ।
ਹਾਂ, ਇਹਦੀ ਕੀ ਗੱਲਬਾਤ ਆ? ਆਈਸੀ ਹੈਗਾ ਜੀ 2013 ਮਾਡਲ, 2,65,000 ਰੁਪਇਆ ਮੁੱਲ ਆ ਜੀ।
ਹਾਂਜੀ ਹਾਂਜੀ ਹਾਂਜੀ।
HR number ਆ। ਟਰੈਕਟਰ ਤਿੰਨੇ HR ਆ ਜੀ? ਹਾਂ, ਤੇ ਕੀ ਗੱਲਬਾਤ ਆ ਟਰੈਕਟਰ ਦੀ?
ਇਹ ਦੇ ਦਾਂਗੇ ਲਾ ਲਓ
ਲੈ ਦਿਖਾ ਦੇ ਜੀ ਮੁੰਡਾ ਚੰਗੀ ਤਰ੍ਹਾਂ। ਤੇ ਉਹ ਜਿਹੜਾ ਆਪਾਂ ਦਿਖਾਈ, ਕਿੰਨਾ ਕੁ ਚੱਲਿਆ ਚੱਲਿਆ ਉਹ?
2.5 ਲੱਖ ਰੁਪਏ ਦਾ। ਉਹ 2900 ਘੰਟਾ ਚੱਲਿਆ। ਇਹਦੇ ਵਾਲੇ ਟਾਇਰ, ਇਹਦੇ ਟਾਇਰ ਇਹਦੇ ਪਾਤੇ, ਨਾਲ ਦੇ ਟਾਇਰ ਸੀ।
ਅੱਛਾ, ਇਹਦੇ ਮਤਲਬ ਏਸੀ ਵਾਲੇ ਟਾਇਰ ਉਹ ਚ ਪਾਤੇ। ਹਾਂ, ਉਹ ਅੱਛਾ, ਉਹਦੇ ਮਤਲਬ 855 ਵਾਲਾ ਏਸੀ ਚ ਪਾਤੇ।
ਹਾਂ, ਉਹਦੇ ਨਾਲ ਦੇ ਟਾਇਰ ਸੀਗੇ, ਘੱਟੋ ਘੱਟ ਵੀ 60 ਪੈਸੇ। ਹਾਂ, 60 ਪੈਸੇ ਨਾਲ ਦੇ ਸੀ ਟਾਇਰ ਉਹ ਟਰੈਕਟਰ ਦੇ, ਇਹਦੇ ਪਾਤੇ।
ਹਾਂ, ਉਹਦੇ ਨਵੇਂ ਟਾਇਰ। ਠੀਕ ਹੈ ਗੱਲ। ਤੇ ਇਹਦੀ ਇੰਜੀਨ ਬੈਟਰੀ ਕਿਵੇਂ ਗੱਲਬਾਤ ਹੈ ਏਸੀ ਦੀ?
ਜਮਾ ਓਕੇ ਜੀ, ਬਾਹ ਕੇ ਲੈ ਜੇ ਬੰਦਾ।
ਕਮੀ ਪੇਸ਼ੀ ਤਾਂ ਨਹੀਂ ਕਿਸੇ ਪਾਸੇ?
ਨਾ ਨਾ ਜੀ, ਕੋਈ ਕਮੀ ਪੇਸ਼ੀ ਨਹੀਂ।
ਮੁਕਰੀ ਤਾਂ ਨਹੀਂ ਖਾਂਦਾ?
ਨਾ ਨਾ।
ਤੇ 2,65,000 ਰੁਪਏ ਮੁੱਲ ਪਾਇਆ, ਤੇ ਦੇਣ ਲੈਣ ਕਿੱਥੇ ਜੇ ਕਰਨਾ ਸੀ?
2.5 ਲੱਖ ਰੁਪਏ ਜੀ।
2.5 ਲੱਖ ਰੁਪਇਆ। ਮੋਬਾਈਲ ਨੰਬਰ ਇਸੇ ਤੇ ਗੱਲਬਾਤ ਕਰੇ ਤੁਹਾਡੇ ਨਾਲ ਕੋਈ।
ਹਾਂਜੀ ਹਾਂਜੀ ਹਾਂਜੀ, ਇਸੇ ਤੇ।
ਹਾਂ, ਆ ਜਾਓ ਵੀ 744 ਤੇ ਆ ਜਾਓ ਮਿੱਤਰੋ। 744 ਹੈਗਾ ਜੀ। ਮਾਡਲ ਕਿੱਥੇ ਲਿਖਿਆ? ਹਾਂਜੀ, 2007 ਮਾਡਲ, 2,98,000 ਰੁਪਇਆ।
ਉਧਰ ਲਿਖਿਆ ਜੀ।
ਆ ਜਾ ਮੁੰਡਾ, ਇੱਧਰ ਦਿਖਾ ਦੀ। ਮਗਰਾਟਾਂ ਤੇ ਚੰਗੀ ਫਿਲਮ ਫੁਲਮ ਲੱਗੀ ਆ ਵੀਰ ਮੇਰੇ ਉਹ। ਤੇ ਟਰੈਕਟਰ ਜੈਨੂਅਨ ਆ ਜੀ ਸਾਰਾ, ਓਕੇ?
ਜੈਨੂਅਨ ਜੈਨੂਅਨ ਜੀ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ ਹਲੇ।
ਪੇਂਟ ਸੇਂਟ ਪੇਂਟ ਸੇਂਟ ਤਾਂ ਨਹੀਂ?
ਨਾ ਜੀ, ਟੱਚਿੰਗ ਹੋਈ ਹੈ ਮਾੜੀ ਮੋਟੀ ਜੀ ਮਗਰਾਟਾਂ ਦੀ।
ਮਗਰਾਟ ਮੂਰਲੇ ਓਕੇ ਆ ਬਾਈ। ਅੱਛਾ, ਪਿਛਲੇ ਦੀ ਟੱਚਿੰਗ ਮਾੜੀ ਆ।
ਹਾਂ ਜੀ,
ਤੇ ਜੇਕੇ ਦੇ ਟਾਇਰ ਕਹਿ ਦਈਏ ਵੀ 13 ਦੇ ਟਾਇਰ ਆ ਜੀ, ਟਾਇਰ ਬਿਲਕੁਲ ਕੋਕਾ ਓਕੇ ਪੀਸ, ਜਮਾਂ ਨਵੇਂ ਆ।
ਹਾਂ ਹਾਂ ਜੀ, ਮਿਲੂਗਾ ਜੀ ਬਿੱਲ ਲੈਣਾ ਤਾਂ
ਤੇ ਬਿੱਲ ਬੁੱਲ ਹੈਗਾ ਟਾਇਰਾਂ ਦਾ ਤੁਹਾਡੇ ਕੋਲ? ਹਾਂ, ਤੇ ਟਰੈਕਟਰਾਂ ਦਾ ਮਤਲਬ ਡੰਡਾ ਟਰੈਵਲ ਜੇ ਤਿੰਨਾਂ ਦਾ।
ਨਾਲ ਆਈ ਸਭ ਕੁਛ।
ਤੇ ਮੋਬਾਈਲ ਨੰਬਰ ਸਕਰੀਨ ਤੇ ਚੱਲਦਾ ਜੀ, ਹਰਿਆਣੇ ਵਾਲੇ ਰੋੜੀ ਵਾਲੇ ਵੀਰਾਂ ਨਾਲ ਕਰ ਲਿਓ ਕਨੈਕਟ ਤੁਸੀਂ, ਜਿਹੜੇ ਟਰੈਕਟਰ ਤੁਹਾਨੂੰ ਆਉਂਦਾ ਪਸੰਦ ਆ। ਜਾਓ ਆਪਾਂ ਹੋਰ ਟਰੈਕਟਰ ਨਾਲ। 50 2005 ਮਾਡਲ, 2,49,000 ਰੁਪਏ ਰੇਟ।
ਜੋੜੀਏ ਜੀ।
ਗੱਲ ਕਰਦੇ ਆ ਬਾਪੂ ਨਾਲ। ਬਾਪੂ ਸਤਿ ਸ਼੍ਰੀ ਅਕਾਲ, ਕਿਹੜੇ ਪਿੰਡੋਂ ਜੀ?
ਸਤਿ ਸ਼੍ਰੀ ਅਕਾਲ ਜੀ। ਮਾਖਾ ਜੀ।
ਮਾਖਾ। ਤੇ ਟਰੈਕਟਰ ਆਪਣੀ ਆ ਨਾ, ਵਪਾਰ ਕਰਦੇ ਆਪਾਂ?
ਹਾਂਜੀ। ਨਹੀਂ ਜੀ।
ਅੱਛਾ, ਆਪਣਾ ਹੀ ਆ, ਘਰੇ ਰੱਖਿਆ ਹੋਇਆ।
ਆਪਣੇ
ਤੇ ਕਾਗਜ਼ ਪੱਤਰ ਤੇ ਟਾਇਰ ਕਿੰਨੇ ਕੁ, ਕਿਹੜੀ ਕੰਪਨੀ ਆ?
ਬਹੁਤ ਵਧੀਆ, ਸਹੀ।
ਅਪੋਲੋ ਦੇ ਆ ਜੀ। ਅਪੋਲੋ ਦੇ ਟਾਇਰ ਹੈਗੇ ਆ ਭਰਾ ਮੇਰੇ 14 ਦੇ ਜੀ। ਟਾਇਰ ਮੰਨ ਕੇ ਚੱਲੀ 30-40 ਪੈਸੇ ਮੰਨ ਲਈਏ ਹਨਾ।
ਹਾਂਜੀ।
ਹਾਂ, ਤੇ ਡੰਡਾ ਟਰੈਵਲ ਨਾਲ ਆ ਜੀ।
ਸਾਰਾ ਕੁਛ ਨਾਲ।
ਲੈ ਵੀ ਟਰੈਕਟਰ ਦਿਖਾ ਦੀ, ਓਰੀਜਨਲ ਆ ਸਾਰਾ, ਰੰਗ ਥੋੜਾ ਜਿਹਾ ਭੜਕੀਲਾ ਲੱਗਦਾ ਉਰੋਂ ਹੀ ਹੈ ਨਾ ਵੈਸੇ।
ਹਾਂਜੀ ਜੀ।
ਤੇ ਦੇਣ ਲੈਣ ਕਿੱਥੇ ਜੀ ਕਰਨਾ ਇਹਦਾ?
ਆਏ ਹੀ ਇੱਦਾਂ। ਦੇ ਦੇਂਗੇ ਜੀ 2,35,000 ਦਾ।
2,35,000 ਦਾ। ਤੇ ਮੋਬਾਈਲ ਨੰਬਰ ਆਪਣਾ?
94172 87399।
ਹਾਂਜੀ, 87399, ਕਨੈਕਟ ਕਰ ਲਿਓ, ਸਕਰੀਨ ਤੇ ਨੰਬਰ ਆ ਗਿਆ ਆਪਣੇ ਕੋਲ ਜੀ। ਨਾਲ ਹੀ ਖੜਾ ਜੀ 800 724 ਜੀ, 724 98 ਮਾਡਲ। ਗੱਲਬਾਤ ਬਾਪੂ ਨਾਲ ਕਰਦੇ ਹਾਂ ਜੀ, ਇੱਕ ਮਿੰਟ ਹੋਰ ਰੱਖ। ਬਾਪੂ ਕੀ ਗੱਲਬਾਤ ਹੈ ਟਰੈਕਟਰ ਦੀ?
ਹਾਂ, ਠੀਕ ਹੈ ਜੀ।
724 ਕਰੀਏ ਆਪਣਾ ਕਿਆ ਵਪਾਰ ਕਰਦੇ ਹਾਂ?
ਹਾਂਜੀ, 98 ਮਾਡਲ ਹੈ ਜੀ।
ਅੱਛਾ, 98 ਮਾਡਲ।
ਨਾ ਜੀ, ਘਰੇ ਮੈਂ ਤਾਂ ਜਾਣਦਾ ਵੀ ਨਹੀਂ ਕੋਈ ਬਾਹਰ ਬਾਹਰ ਘਰੋਂ ਹੀ ਆਇਆ ਜੀ।
ਤੇ ਕਾਗਜ਼ ਪੱਤਰ
ਹਾਂਜੀ, ਸਾਰਾ ਨੰਬਰ ਹੈ ਜੀ।
ਓਕੇ।
ਹਾਂਜੀ
ਤੇ ਟਾਇਰ ਜੀ 12 ਦੇ ਨੇ ਹਨਾ ਅਪੋਲੋ ਦੇ?
ਹਾਂਜੀ ਹਾਂਜੀ
ਤੇ 12 ਦੇ ਟਾਇਰ ਮੰਨ ਕੇ ਚੱਲੀਏ 60 ਕੇ ਪੈਸੇ ਮੰਨ ਲਈਏ ਨਾ ਟਾਇਰਾਂ ਦੇ ਹਨਾ, ਮੂਹਰਲੇ ਵੀ ਨਵੇਂ ਆ।
ਹਾਂਜੀ ਹਾਂਜੀ ਹਾਂਜੀ। ਮੂਹਰਲੇ ਵੀ ਨਵੇਂ ਨੇ।
ਤੇ ਡੰਡਾ ਟਰਾਵਲ ਨਾਲ ਆ।
ਹੈਗਾ ਜੀ।
ਤੇ ਗੱਲ ਕਿੱਥੇ ਮੁਕਾਉਣੀ ਇਹਦੀ?
ਇਹ 30 ਦੀ ਦੇਵਾਂਗੇ ਜੀ, 1,30,000 ਦਾ ਦੇਵਾਂਗੇ ਜੀ।
1,30,000 ਰੁਪਇਆ ਮੁੱਲ, 1,45,000 ਲਿਖਿਆ, 1.30 ਦਾ ਕਹਿੰਦੇ ਦੇਣਾ।
ਲਿਖਿਆ ਤਾਂ 45 ਹੈ,
ਬਾਕੀ ਮਿੱਤਰੋ ਤਲਵੰਡੀ ਵਾਲੀ ਮੰਡੀ ਤੇ 23/8/23 ਵਾਲੀ ਮੰਡੀ, ਬੁੱਧਵਾਰ ਵਾਲੀ ਮੰਡੀ ਤੇ ਖਿੱਚ ਦਾ ਕੇਂਦਰ ਬਣਿਆ ਹੋਇਆ ਟਰੈਕਟਰ ਆ, ਕਮਾਣੀ ਵਾਲਾ ਟਰੈਕਟਰ।
ਦੇਣਾ ਹੈ ਜੀ।
ਮਾਡਲ ਤੁਹਾਨੂੰ ਦਿਖਾ ਰਿਹਾ, 75 ਮਾਡਲ ਆ, 1,35,000 ਰੁਪਇਆ ਕੀਮਤ ਆ। ਮਾਲਕ ਦਾ ਨੰਬਰ ਕੀ ਹੈ ਬਾਈ?
88025 ਜੀ।
88025।
72,000।
72,000। ਇਹਦਾ ਦੇਣ ਲੈਣ ਜਾਂ ਕਿੱਥੇ ਕਰੂ ਮੁੰਡਾ?
ਉਹ ਕਹਿੰਦਾ ਜੀ 1.25 ਲੱਖ ਰੁਪਏ ਦੀ ਜੈਸ ਨੂੰ ਹੋਇਆ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂ,
ਲਓ ਵੀ ਬਹੁਤੇ ਭਰਾਵਾਂ ਦੀ ਡਿਮਾਂਡ ਹੁੰਦੀ, ਆਪਾਂ ਕਹਿੰਦੇ ਘਰੇ ਰੱਖਣਾ ਨਾ ਪੁਰਾਣੀ ਚੀਜ਼। ਤੇ ਡੈਕ ਡੁੱਕ ਦਾ ਚੱਲਦਾ ਬਾਈ?
ਚੱਲਦਾ ਹੋਊਗਾ ਡੱਕ ਤਾਂ।
ਹਾਂ, ਮਾਲਕ ਇਸ ਟਾਈਮ ਹੈ ਨਹੀਂ, ਕਹਿੰਦੇ ਗਿਆ ਹੋਇਆ ਕੋਈ ਜ਼ਰੂਰੀ ਕੰਮ ਹੋ ਗਿਆ। ਤੇ ਟਾਇਰ ਟੂਰ ਹੈਗੇ ਜੀ, ਤੇ ਟਰਾਲੀ ਟਰੂਲੀ ਤੇ ਕੋਈ ਗੇੜੇ ਗੂੜੇ ਲਾਉਣ ਨੂੰ ਆਪਾਂ ਨੂੰ ਚਾਹੀਦਾ ਘਰੇ ਵਰਤੋਂ ਵਾਸਤੇ ਟਰੈਕਟਰ। ਤੇ ਮੋਬਾਈਲ ਨੰਬਰ ਸਕਰੀਨ ਤੇ ਆਪਣੇ ਕੋਲੇ ਆ ਗਿਆ ਮੁੰਡੇ ਦਾ।
ਇਹ ਟਰੈਕਟਰ ਦਾਦੇ ਪੜਦਾਦਿਆਂ ਦੇ ਇਹ ਟਰੈਕਟਰ ਦਾਦੇ ਪੜਦਾਦਿਆਂ ਦੇ ਹਾਣ ਦਾ ਇਹ।
ਕਿਵੇਂ? ਬਿਲਕੁਲ ਕੋਈ ਸ਼ੱਕ ਨਹੀਂ ਬਾਈ, 75 ਮਾਡਲ ਆ, ਦਾਦਿਆਂ ਪੜਦਾਦਿਆਂ ਦੇ ਹਾਣ ਦੀ ਆ।
ਹਾਂ, ਦਾਦਿਆਂ ਪੜਦਾਦਿਆਂ ਦੇ ਹਾਣ ਦਾ।
ਹਾਂ, ਟਾਇਰ ਟੂਰ ਚੰਗੇ ਬਾਈ ਹੈਗੇ ਆ ਘਰੇ ਡਾਂਗੇ ਲਾ।
ਕੰਮ ਵਾਲੇ ਐ ਜੇ ਕੇ ਸੋਨਾ ਦੇ ਟਾਇਰ ਆ, ਮਗਰਲੇ ਮੂਹਰਲੇ ਬਿਰਲਾ ਦੇ ਆ, ਕੰਮ ਵਾਲੇ ਟਾਇਰ ਆ।
ਲਓ ਵੀ
ਬਾਕੀ ਜਿੰਨੇ ਪਾਰਟਸ ਸਾਰੇ ਓਰੀਜਨਲ ਹੈਗੇ ਨੇ ਇਹਦੇ।
ਜੁੜ ਗਿਆ 98 ਮਾਡਲ, 3,10,000 ਕੀਮਤ ਦਾ, PB number 911 HMT ਦਾ। ਮਾਲਕ ਨਾਲ ਗੱਲਬਾਤ ਕਰਦੇ ਆਂ ਬਾਈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਸ਼ੁਭ ਨਾਮ ਕੀ ਹੈ ਵੱਡੇ ਵੀਰ? ਲੈ ਮੁੰਡੇ ਨੇੜੇ ਹੋ ਕੇ ਦਿਖਾ ਦੀ ਮਾੜਾ ਟਰੈਕਟਰ।
ਬਲਵਿੰਦਰ ਸਿੰਘ ਜੀ।
ਤੇ ਟਰੈਕਟਰ ਓਰੀਜਨਲ 98 ਮਾਡਲ ਬਾਈ?
ਹਾਂਜੀ, ਓਰੀਜਨਲ ਹੈ ਜੀ।
ਤੇ ਉਹ ਤਾਂ ਨਹੀਂ ਹੈਗਾ ਟਰਬੋ ਟਰਬੋ ਕਹਿੰਦਾ ਨਹੀਂ ਹੈਗਾ?
ਨਹੀਂ ਨਹੀਂ ਜੀ, ਪਾਵਰ ਸਟੀਅਰਿੰਗ ਹੈ ਜੀ।
DI।
DI ਵੀ ਨਹੀਂ, ਪਾਵਰ ਸਟੀਅਰਿੰਗ ਹੈ।
ਤੇ ਡੈਕ ਡੁੱਕ ਚੱਲਦਾ ਬਾਈ?
ਹਾਂਜੀ, ਚੱਲਦਾ ਜੀ।
ਐਮ ਪੰਪ ਲੱਗਿਆ ਹੋਇਆ ਹੈ।
ਹਾਂਜੀ।
ਤੇ ਟਾਇਰ ਬਾਈ 16 ਦੇ ਆ ਨਾ?
ਹਾਂਜੀ, 16।
16 ਦੇ। ਕਿਹੜੀ ਕੰਪਨੀ ਬਾਈ?
MRF ਦੇ ਹੈ ਜੀ।
MRF ਦੇ। ਤੇ ਟਾਇਰ ਹੈਗੇ ਆ ਜੀ, ਮੰਨ ਕੇ ਚੱਲੇ 60 ਕੁ ਪੈਸੇ ਹੈਗੇ ਆ ਟਾਇਰ ਜੀ।
ਹਾਂਜੀ।
ਤੇ ਦੇਤ ਰੇਤ ਜੀ ਕਿੱਥੇ ਮੁਕਾਉਣੀ ਆ ਬਾਈ?
285, 90 ਦਾ ਦੇ ਦਾਂਗੇ।
ਇਸ ਨੰਬਰ ਤੇ ਕਰ ਲਿਓ ਕਨੈਕਟ, 911 ਜੀ, 98 ਮਾਡਲ, ਗਿਆਨੀ ਨਾਲ ਗੱਲਬਾਤ ਕਰ ਲਿਓ। ਨਾਲ ਹੀ ਖੜਾ ਜੀ ਫਾਰਮ ਟਰੈਕ, ਮਾਲਕ ਨਾਲ ਗੱਲਬਾਤ ਕਰਦੇ ਆ ਜੀ, 6055 ਜੀ। ਬਾਈ ਸਤਿ ਸ਼੍ਰੀ ਅਕਾਲ, ਕੀ ਸ਼ੁਭ ਨਾਮ ਕੀ ਹੈ ਬਾਈ?
ਸੰਦੀਪ ਸਿੰਘ ਜੀ।
ਸੰਦੀਪ, ਕਿੰਨਾ ਮਾਡਲ ਟਰੈਕਟਰ?
18 ਮਾਡਲ ਹੈ।
18 ਮਾਡਲ, ਓਰੀਜਨਲ ਬਾਈ?
ਹਾਂਜੀ, ਓਰੀਜਨਲ ਟਰੈਕਟਰ।
ਹਾਂ, ਟਾਇਰ ਹੈਗੇ ਆ ਬਾਈ JK ਦੇ, MRF ਦੇ ਨਾ?
MRF ਦੇ।
16 ਦੇ ਟਾਇਰ ਆ ਜੀ। ਤੇ ਓਰੀਜਨਲ ਸਾਰਾ?
ਹਾਂਜੀ, ਓਰੀਜਨਲ, ਸਾਰਾ ਓਰੀਜਨਲ ਟਰੈਕਟਰ ਆ ਬਈ।
ਇੰਜਨ ਬੈਟਰੀ
ਜਮਾ ਓਕੇ ਆ ਬਈ ਸਾਰਾ ਕੁਝ ਨਵਾਂ ਨਾਲ।
ਨੌ ਤੇ ਜਮਾ ਹੈ। ਤੇ ਗੱਲਬਾਤ ਜੀ ਕਿੱਥੇ ਮੁਕਾਉਣੀ ਹੈ ਬਾਈ?
ਮਾਣ ਤਾਨ ਕਰਦੇ ਆ ਮੌਕੇ ਤੇ ਬਈ, ਕੋਈ ਵੀ ਆਊਗਾ।
ਕੀ ਕੀਮਤ ਕੀ ਰੱਖੀ ਇਹਦੀ? ਲਿਖੀ ਆ। ਅੱਛਾ, 5,75,000 ਰੁਪਏ 18 ਮਾਡਲ ਦੀ ਕੀਮਤ ਹੈ ਜੀ, ਆ ਲਿਖੀ ਪਈ ਆ ਲਾਈਟ ਤੇ। ਤੇ ਟਰੈਕਟਰ ਵਧੀਆ ਸਾਫ਼ ਖੜਾ ਜੀ ਤਲਵੰਡੀ ਵਾਲੀ ਮੰਡੀ ਤੇ। ਬਾਈ ਮੋਬਾਈਲ ਨੰਬਰ ਦੇ ਦਿਓ ਆਪਣਾ।
76819 70737।
ਬਾਤ ਮੁੰਡੇ ਨਾਲ ਕਰ ਲਿਓ, ਸਕਰੀਨ ਤੇ ਆਪਣੇ ਕੋਲੇ ਨੰਬਰ ਆ ਗਿਆ। ਫਿਰ ਵੀ ਮਾਨਤਾਨ ਕਿੱਥੇ ਜਾਊ ਜੀ?
ਕਰ ਦਿਆਂਗੇ ਬਈ ਮੌਕੇ ਤੇ ਜਿੰਨਾ ਆਉਣਗੇ।
ਅੱਛਾ, ਠੀਕ ਹੈ ਜੀ। 911 ਤੁਹਾਨੂੰ ਹੋਰ ਦਿਖਾਉਣਾ, 98 ਮਾਡਲ ਇਹ ਵੀ, 3,33,000। ਬੜੇ ਤੀਏ ਤਿੰਨ ਪਾਏ ਨੇਗੇ, ਤਿੰਨੇ ਜ਼ੀਰੋ ਤਿੰਨੇ ਤੀਏ ਹੈਂ। ਮੁੰਡੇ ਦੀ ਪਹਿਲਾਂ ਹੀ ਵੀਡੀਓ ਪਾਈ ਹੋਈ ਆ। ਬਾਈ, ਕੀ ਹਾਲ ਨੇ?
ਠੀਕ ਹੈ ਜੀ।
ਕੀ ਸ਼ੁਭ ਨਾਮ ਕੀ ਆ?
ਮੈਂ ਨਰਿੰਦਰ ਸਿੰਘ ਆ ਜੀ।
ਨਰਿੰਦਰ। ਨਰਿੰਦਰ, ਟਾਇਰ ਤਾਂ ਬਿਲਕੁਲ ਨਵੇਂ ਨੇ ਹਨਾ?
ਹਾਂਜੀ ਹਾਂਜੀ।
ਤੇ ਕਮੀ ਪੇਸ਼ੀ ਗਿਣਾ ਦੇ ਇਹਦੀ ਕਿੱਥੇ ਜੇ ਆ?
ਕਮੀ ਪੇਸ਼ੀ ਤਾਂ ਕੋਈ ਨਹੀਂ ਜੀ।
ਕੋਈ ਨਹੀਂ?
ਜੀ।
ਡੈਕ ਡੁੱਕ ਨਾਲ ਹੀ ਦੇਣਾ?
ਨਾਲ ਹੀ ਦੇਣਾ ਸਾਰਾ ਕੁਝ।
ਅੱਛਾ, ਤੇ ਡੰਡਾ ਡਰਾਵਲ?
ਹਾਂਜੀ, ਆ ਹੈਗਾ ਜੀ, ਫੱਟੀ ਹੈਗੀ ਆ।
ਨਾਲ ਦੇਣੀ ਆ ਫੱਟੀ ਫੁੱਟੀ। ਤੇ ਮਡਗਾਰਡ ਲੱਗਿਆ ਹੋਇਆ ਨਵੇਂ ਹਨਾ?
ਹਾਂਜੀ।
ਤੇ ਗੱਲਬਾਤ ਕਿੱਥੇ ਮੁਕਾਉਣੀ ਆ? ਤਿੰਨੇ ਤੀਏ, ਤਿੰਨੇ ਜ਼ੀਰੋ ਲਾਈਆਂ ਹੋਈਆਂ ਨੇ ਵੈਸੇ ਤਾਂ।
ਹਾਂਜੀ, ਇਹ ਬਸ 3 ਲੱਖ ਦਾ ਦੇ ਦਾਂਗੇ।
ਉਤਲੇ ਮਤਲਬ ਦੋ ਤੀਏ ਕੱਟ ਦੇਣੇ ਨੇ।
ਉਤਲੇ ਛੱਡ ਦਾਂਗੇ, ਉਤਲੇ ਕੱਟ ਦਾਂਗੇ।
ਹਾਂ, ਲਓ ਵੀ ਗੱਲਬਾਤ ਕਰ ਲਿਓ ਮੁੰਡੇ ਨਾਲ। ਬਾਈ, ਨੰਬਰ ਬੋਲ ਦੇ ਆਪਣਾ।
75086 52750।
6.5 ਲੱਖ ਦਾ, 2018 ਮਾਡਲ, 3630 ਨਿਊ ਹਾਲੈਂਡ। ਗੱਲਬਾਤ ਮਾਲਕ ਨਾਲ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਸ਼ੁਭ ਨਾਮ ਕੀ ਹੈ ਬਾਈ?
ਕੁਲਵੰਤ ਜੀ।
ਕੁਲਵੰਤ, ਕਿਹੜੇ ਪਿੰਡ ਨੇ?
ਚੁੱਗੇ ਕਲਾਂ ਤੋਂ।
ਚੁੱਗੇ ਕਲਾਂ। ਤੇ ਕੀ ਗੱਲਬਾਤ ਆ ਟਰੈਕਟਰ ਦੀ?
ਟਰੈਕਟਰ ਸਾਰਾ ਰੀਜਨਲ ਹੈ ਵੀਰੇ।
ਅੱਛਾ, ਤੇ ਬਿਨਾ ਪਾਵਰ ਤੋਂ ਹਨਾ?
ਪਾਵਰ ਸਟੀਅਰਿੰਗ ਹੈ ਵੀਰੇ।
ਪਾਵਰ ਆ ਉਧਰ?
ਹਾਂਜੀ ਹਾਂਜੀ।
ਪਾਵਰ, ਇੱਕ ਮਿੰਟ ਮੈਂ ਦੇਖ ਲਾਂ ਕਿੱਥੇ ਜੇ ਇਹਦੇ। ਹਾਂ, ਹੈਗਾ ਪਾਵਰ ਆ ਭਾਈ ਮੁੰਡਿਓ। ਹੈਂ?
ਪਾਵਰ ਸਟੀਅਰਿੰਗ ਹੈ, ਨਾਲ ਦੇ ਟਾਇਰ ਹੈ।
ਬਾਈ, ਪੇਂਟ ਤਾਂ ਨਹੀਂ?
ਨਾ ਨਾ, ਸਾਰਾ ਰੀਜਨਲ ਹੈ ਵੀਰੇ, ਕਿਤੇ ਕਲਮ ਵੀ ਨਹੀਂ ਲੱਗੀ ਯਾਰ ਬਈ।
ਜਮਾ ਬਸ ਠੀਕ ਹੈ ਫਿਰ ਤਾਂ। ਤੇ ਸਾਈਡ ਗੇਅਰ ਆ ਜੀ। ਤੇ ਦੇਣ ਲੈਣ ਕਿੱਥੇ ਜੇ ਮੁਕਾਉਣਾ ਬਾਈ?
ਛੱਡ ਦਿਆਂਗੇ 6 ਲੱਖ ਵੀਹ ਦਾ ਛੱਡ ਦਿਆਂਗੇ ਵੀਰੇ।
6,20,000 ਦਾ ਮਾਣ ਤਾਨ ਮੌਕੇ ਤੇ ਹੋਰ ਹੋ ਜੂ ਜੇ ਤੁਸੀਂ ਫੋਨ ਕਰੋਗੇ ਮਿੱਤਰੋ। ਤੇ ਮੋਬਾਈਲ ਨੰਬਰ ਦੇ ਦਿਓ ਬਾਈ ਆਪਣਾ।
62809।
62809।
98802।
98 98802।
98802।
ਠੀਕ ਹੈ ਜੀ, ਸਕਰੀਨ ਤੇ ਨੰਬਰ ਆ ਗਿਆ, ਗੱਲਬਾਤ ਕਰ ਲਿਓ ਬਾਈ। 2020 ਮਾਡਲ, 6,55,000 ਕੀਮਤ ਦਾ, 855। ਗੱਲਬਾਤ ਮਾਲਕ ਨਾਲ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ? ਬਾਈ ਕਹਿੰਦਾ ਬਾਈ ਮੈਂ ਕੈਮਰੇ ਦੇ ਸਾਹਮਣੇ ਨਹੀਂ ਆਉਣਾ, ਗੱਲ ਇੰਨੀ ਆ। ਤੇ ਹੋਰ ਠੀਕ ਆ ਬਾਈ?
ਠੀਕ ਠਾਕ ਬਾਈ ਜੀ।
ਕੀ ਸ਼ੁਭ ਨਾਮ ਕੀ ਆ ਬਾਈ?
ਜਸਕਰਨ ਸਿੰਘ ਜੀ।
ਜਸਕਰਨ। ਤੇ ਮਾਰਕਾ ਤਾਂ ਓਰੀਜਨਲ, ਇੱਧਰ ਮਾਰਕਾ ਦਿਖਾ ਦੇ ਵੀ ਮਿੱਤਰਾ ਲਵੇ ਆ ਕੇ। ਤੇ 16 ਦੇ ਟਾਇਰਾਂ 'ਚ ਬਾਈ 850, ਡੈਕ ਡੁੱਕ ਚੰਗਾ ਲੱਗਿਆ ਹੋਇਆ, ਜਮਾ ਧੱਕ ਪਾਉਂਦਾ ਕਹਿੰਦੇ ਮੰਡੀ ਤੇ। ਤੇ ਕੀ ਗੱਲਬਾਤ ਆ ਉਹ ਟਰੈਕਟਰ ਬਾਰੇ ਬਾਈ?
20 ਮਾਡਲ ਹੈ ਜੀ। ਕਨੋਪੀ ਲੱਗੀ ਹੋਈ ਹੈ, ਡੈਕ ਵੀ ਚੰਗਾ ਲੱਗਿਆ ਹੋਇਆ ਬਾਈ।
ਅੱਛਾ, ਡੈਕ ਨਾਲ ਹੀ ਦੇਣਾ ਨਾ?
ਹਾਂਜੀ ਹਾਂਜੀ, 85 90 ਪੈਸੇ ਟਾਇਰ ਹੈ ਬਾਈ, 1200 ਘੰਟਾ ਚੱਲਿਆ।
ਬਿਲਕੁਲ ਹੈਗੇ। ਹਾਂ, ਕਿੰਨਾ ਚੱਲਿਆ?
1200 ਘੰਟਾ ਜੀ।
1200 ਘੰਟਾ ਚੱਲਿਆ ਹੋਇਆ ਜੀ, ਡੈਕ ਨਾਲ ਦੇਣਾ। ਗੱਲਬਾਤ ਕਿੱਥੇ ਮੁਕਾਉਣੀ ਆ ਬਾਈ?
6, 6.25 ਦਾ ਦੇ ਦਿਆਂਗੇ ਜੀ।
6.25 ਦਾ ਬਾਈ ਕਹਿੰਦਾ ਮੰਡੀ ਤੇ, ਬਾਕੀ ਜਦੋਂ ਤੁਸੀਂ ਫੋਨ ਕਰੋਗੇ ਤਾਂ ਬਾਅਦ ਘੱਟ 19 21 ਹੋ ਜੂਗੀ ਗੱਲਬਾਤ। ਬਾਈ ਨੰਬਰ, ਮੋਬਾਈਲ ਨੰਬਰ?
98769 ਜੀ, 99334।
ਅੱਛਾ ਜੀ, ਨੰਬਰ ਆ ਗਿਆ ਸਕਰੀਨ ਤੇ, ਗੱਲਬਾਤ ਮੁੰਡੇ ਨਾਲ ਕਰ ਲਿਓ ਜੀ। ਟਰੈਕਟਰ ਜਮਾ ਇਹ ਕਹਿੰਦੇ ਵੀ ਧੱਕ ਪਾਉਂਦਾ, ਤੁਹਾਡੇ ਦਰਵਾਜ਼ੇ 'ਚ ਖੜਾ, ਬਰਾਂਡੇ 'ਚ ਖੜਾ, ਟੌਰ ਬਣ ਜੂ, ਗੱਲ ਕਰ ਲਿਓ। ਹਾਂ, ਉਧਰ ਬਾਈ ਇੱਕ ਹੋਰ ਖੜਾ, ਕਹਿੰਦਾ ਵੀ ਜੇ ਤੁਹਾਡੀ ਵੀਡੀਓ ਦੇਖ ਕੇ ਕੋਈ ਗੱਲਬਾਤ ਕਰੂ ਹੋਰ 10,000 ਦਾ ਛੋਟ ਕਰ ਦਾਂਗੇ।
ਕਰ ਲਿਓ ਮੇਰੇ ਭਰਾ ਜਿਹੜੇ ਇਨਾਮ ਕੱਢਦੇ ਨੇ ਜਾਂ ਮਤਲਬ ਆ ਹੁਣ ਇਨਾਮੀ ਕੂਪਨ ਨਹੀਂ ਚੱਲਦੇ 100 ਰੁਪਏ ਜਾਂ 500 ਚ ਕਹਿੰਦੇ ਨੇ ਵੀ ਫੋਰਡ 3600 ਦੇਣਾ, ਉਹਨਾਂ ਵਾਸਤੇ ਆ ਵੀਡੀਓ ਇਹ। ਤੇ 3600 ਫੋਰਡ ਖੜਾ 92 ਮਾਡਲ, PV number, 1 ਲੱਖ, ਹਾਂ, 1,12,000 ਕੀਮਤ ਪਾਈ ਆ। ਮਾਲਕ ਨਾਲ ਕਰਦੇ ਆ ਗੱਲਬਾਤ ਜੇਕਰ ਤੁਸੀਂ ਲੈਣ ਦੀ ਝਾਕ ਤੋਂ ਟਰੈਕਟਰ। ਸਤਿ ਸ਼੍ਰੀ ਅਕਾਲ ਬਾਪੂ, ਕਿਹੜੇ ਪਿੰਡ ਨੇ ਜੀ?
ਸਤਿ ਸ੍ਰੀ ਅਕਾਲ ਜੀ। ਇਹ ਡੱਬਵਾਲੀ ਕੋਲੇ ਅਲੀਕਾ ਪਿੰਡ ਹੈ ਜੀ।
ਅੱਛਾ, ਲੈ ਵੀ ਮੁੰਡਿਆ ਆਲੇ ਦੁਆਲੇ ਟਰੈਕਟਰ ਦਿਖਾ ਦੀ ਸਾਰਾ। ਅੱਛਾ, ਕੀ ਸ਼ੁਭ ਨਾਮ ਕੀ ਹੈ ਜੀ?
ਗੁਰਸੰਮਤ ਸਿੰਘ ਜੀ।
ਗੁਰਸੰਮਤ ਸਿੰਘ ਜੀ। ਆਪਣੇ ਲਈ ਵੀ ਆ, ਆਪਣੇ ਨਾਂ ਨੂੰ ਆ ਟਰੈਕਟਰ?
ਨਹੀਂ, ਨਾਂ ਨਹੀਂ ਜੀ, ਇਹ ਇਧਰ ਪੰਜਾਬ 'ਚ ਹੀ ਨਾਂ ਹੈ, ਬਠਿੰਡਾ ਨੰਬਰ ਹੈ।
ਅੱਛਾ, ਬਠਿੰਡਾ ਨੰਬਰ ਆ, ਕਾਗਜ਼ ਪੱਤਰ ਤੁਹਾਡੇ ਕੋਲੇ ਆ?
ਹਾਂ ਹਾਂ, ਕੋਲੇ ਕਾਪੀ ਆ, ਬਠਿੰਡਾ ਨੰਬਰ PB03 number ਹੈ।
ਹਾਂ, ਲਓ ਵੀ ਭਰਾ ਮੇਰੇ, ਮੈਂ ਪਹਿਲਾਂ ਵੀ ਕਹਿਤਾ ਵੀ ਜਿਹੜੇ ਭਰਾ ਨੇ ਕੋਈ ਇਨਾਮ ਕੱਢਣਾ ਹੈ ਨਾ, ਇਨਾਮਾਂ ਵਾਲੇ ਟਰੈਕਟਰ ਜ਼ਿਆਦੇ ਮਤਲਬ ਖਿੱਚਦੇ ਹੁੰਦੇ ਨੇ, ਫੋਰਡ ਵੀ ਫੋਰਡ ਕੱਢਣਾ ਸੀ 100 ਚ 500 ਚ ਜਿੰਨੀ ਪਰਚੀ ਹੁੰਦੀ ਆ, ਤੇ ਜਾਂ ਕਿਸੇ ਨੇ ਘਰੇ ਰੱਖਣਾ, ਮੋਡੀਫਾਈ ਕਰਾਉਣਾ, ਟਰੈਕਟਰ ਖੜਾ ਤਲਵੰਡੀ ਵਾਲੀ ਮੰਡੀ ਤੇ 23/8/23 ਵਾਲੀ ਤੇ ਜੀ।
92 ਮਾਡਲ ਹੈ।
ਮਾਲਕ ਨਾਲ ਗੱਲਬਾਤ ਕਰਨ ਲੱਗ ਰਹੇ ਜੀ। ਕਿੰਨਾ ਮਤਲਬ ਕੀ ਗੱਲਬਾਤ ਟਰੈਕਟਰ ਦੀ ਜੀ?
ਵਧੀਆ, ਇੰਜਨ ਗੇਅਰ ਦਾ ਸਹੀ ਹੈ ਜੀ, 36 10 ਵਾਲਾ ਪੰਪ ਕਰਿਆ ਇਹਦਾ।
ਅੱਛਾ, ਸੈਲਫ ਸੁਲਫ ਜਮਾ ਓਕੇ ਆ, ਬੈਟਰੀ ਬੂਟਰੀ?
ਅਗਲੇ ਟਾਇਰ ਤੁਹਾਨੂੰ ਦੇ ਚੰਗੇ ਹੈਗੇ। ਸੈਲਫ ਸਟਾਰਟ, ਹਾਂ। ਹਾਂ ਹਾਂ, ਸਾਰਾ ਵਧੀਆ ਜੀ।
ਤੇ ਗੱਲ ਜੀ ਕਿੱਥੇ ਮੁਕਾਉਣੀ ਹੈ ਇਹਦੀ?
ਇਹ ਜੀ ਆਪਾਂ ਪੂਰੇ ਲੱਖ ਰੁਪਈਆ ਦੇ ਦਿਆਂਗੇ।
ਪੂਰੇ ਲੱਖ ਦਾ।
ਹਾਂ।
ਜੇ ਕੋਈ ਫੋਨ ਫਾਨ ਹੋਰ ਕਰਦਾ, ਕੋਈ ਮਾਣ ਤਾਨ ਹੋ ਜੂ?
ਇਹ 12 ਕਿਹਾ ਸੀ ਜੀ ਆਪਾਂ, 12 ਚੋਂ ਲੱਖ।
ਉਤਰਾ 12 ਉੱਡ ਗਿਆ।
ਹਾਂ।
ਹਾਂ, ਤੇ ਮੋਬਾਈਲ ਨੰਬਰ ਦੇ ਦਿਓ ਬਾਪੂ ਜੀ ਆਪਣਾ।
94675
94675 ਜੀ 52824।
52824।
ਟਰੈਕਟਰ ਤੁਸੀਂ ਦੇਖ ਲਿਆ, ਜੇਕਰ ਘਰੇ ਹੋਰ ਵੀ ਮੋਡੀਫਾਈ ਕਰਾਉਣਾ ਤੇ ਬਾਤ ਇਹਦਾ ਕੀਤਾ। ਇਹ ਤੁਸੀਂ ਆਪ ਲਿਆ ਕਿ ਕਰਾਇਆ ਜੀ?
ਨਹੀਂ, ਕਰਾਇਆ ਸੀ ਜੀ ਆਪਾਂ, ਕਰਾਇਆ।
ਕਰਾਇਆ ਸੀਗਾ। ਲਓ ਜੀ, ਸਕਰੀਨ ਤੇ ਨੰਬਰ ਆ ਗਿਆ, ਗੱਲਬਾਤ ਕਰ ਲਿਓ। ਨੰਬਰ ਦੁਬਾਰੇ ਬੋਲ ਦਿਓ।
94675 52824।
52824 ਸਕਰੀਨ ਤੇ ਨੰਬਰ ਆ ਗਿਆ, ਗੱਲਬਾਤ ਕਰ ਲਿਓ। ਠੀਕ ਹੈ ਜੀ।